ਅਕਸਰ ਚਰਚਾ ਦਾ ਵ- ਵਿਸ਼ਾ ਬਣੇ ਰਹਿਣ ਵਾਲੇ ਭਾਨਾ ਸਿੱਧੂ ਨੂੰ police ਨੇ ਗ੍ਰਿਫਤਾਰ ਕਰ ਲਿਆ। ਤਾਂ ਕਿਸੇ ਨਾ ਕਿਸੇ ਮਾਮਲੇ 'ਚ ਅਕਸਰ ਚਰਚਾ 'ਚ ਬਣੇ ਰਹਿੰਦੇ ਆ ਭਾਨਾ ਸਿੱਧੂ, ਤਾਂ ਉਸ ਨੂੰ ਅੱਜ police ਨੇ ਹਿਰਾਸਤ 'ਚ ਲਿਆ। ਤਾਂ ਦੱਸ ਦਈਏ ਕਿ ਇੱਕ ਵੀਡੀਓ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਅ, ਲਿਖਿਆ ਹੋਇਆ ਹੈ ਕਿ ਭਲਕੇ ਦਸ ਦਸੰਬਰ ਨੂੰ ਟਿੱਬੀ ਹਨੂਮਾਨਗੜ੍ਹ ਰਾਜਸਥਾਨ ਸ਼ਰਾਬ ਅਤੇ ਸ਼ਰਾਬ ਅਤੇ ਕੈਮੀਕਲ ਫੈਕਟਰੀ ਲਈ ਲੜਾਈ ਲੜ ਰਹੇ ਮਹਿੰਗਾ ਸਿੱਧੂ ਤੇ ਹੋਰ ਨੌਜਵਾਨਾਂ ਉੱਤੇ ਤਿੰਨ ਸੌ ਸੱਤ ਦੇ ਝੂਠੇ ਪਰਚੇ ਖਿਲਾਫ ਧਰਨੇ ਲਈ ਵੱਡਾ ਇਕੱਠ ਹੋਣ ਜਾ ਰਿਹਾ ਹੈ। ਉਸ ਤੋਂ ਇੱਕ ਦਿਨ ਪਹਿਲਾਂ ਹੀ ਪੰਜਾਬ police ਨੇ ਸਵੇਰੇ ਭਾਨਾ ਸਿੱਧੂ ਨੂੰ ਹਿਰਾਸਤ 'ਚ ਲੈ ਲਿਆ। ਤਾਂ ਇਹ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਵਿੱਚ ਪੰਜਾਬ police ਦੇ ਕੁਝ ਅਧਿਕਾਰੀ ਹੈ ਜਿਹੜੇ ਭਾਨਾ ਸਿੱਧੂ ਨੂੰ ਲਿਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਭਾਨਾ ਸਿੱਧੂ ਨੂੰ ਹਿਰਾਸਤ ਵਿੱਚ ਲਿਆ। ਤਾਂ ਅਕਸਰ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਭਾਨਾ ਸਿੱਧੂ ਕਿਸੇ ਨਾ ਕਿਸੇ ਮਾਮਲੇ 'ਚ, ਭਾਵੇਂ ਗੱਲ ਕਰੀਏ ਕਿ ਟਰੈਵਲ ਏਜੰਟਾਂ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਆ ਉਹ ਪੰਗਾ ਲੈ ਕੇ ਹਟਦੇ ਆ ਜਾਂ ਪੰਗਾ ਪਾ ਕੇ ਰੱਖਦੇ ਆ। ਜੇਕਰ ਦੇਖਿਆ ਜਾਵੇ ਕਿ ਭਾਨਾ ਸਿੱਧੂ ਪਹਿਲਾਂ ਚਰਚਾ ਦਾ ਵਿਸ਼ਾ ਬਣੇ ਸੀ, ਜਦੋਂ ਸੰਗਰੂਰ ਵਿੱਚ ਪ੍ਰਦਰਸ਼ਨ ਹੋਇਆ ਸੀ ਤਾਂ ਉਸ ਸਮੇਂ ਵੀ ਚਰਚਾ ਦਾ ਵਿਸ਼ਾ ਬਣੇ ਸੀ ਭਾਨਾ ਸਿੱਧੂ। ਅਤੇ ਭਾਨਾ ਸਿੱਧੂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਸੀ ਤਾਂ ਭਾਨਾ ਸਿੱਧੂ ਦੇ ਪਿੰਡ ਵੱਡਾ ਇਕੱਠ ਹੋਇਆ ਸੀ, ਤਾਂ ਉਸ ਸਮੇਂ ਖੂਬ ਚਰਚਾ ਦਾ ਵਿਸ਼ਾ ਬਣੇ ਸੀ ਭਾਨਾ ਸਿੱਧੂ। ਤਾਂ ਇੱਕ ਵਾਰ ਫਿਰ ਤੋਂ ਭਾਨਾ ਸਿੱਧੂ ਨੂੰ police ਨੇ ਹਿਰਾਸਤ ਵਿੱਚ ਲੈ ਲਿਆ। ਤਾਂ ਭਾਨਾ ਸਿੱਧੂ ਖੁਦ ਇਹ ਵੀ ਕਹਿੰਦੇ ਹੋਏ ਸੁਣਾਈ ਦੇ ਰਿਹਾ ਕਿ ਧਨੌਲਾ police ਦੇ ਮੁਲਾਜ਼ਮ ਨੇ ਜਿਹੜੇ ਲੈ ਕੇ ਜਾ ਰਹੇ ਨੇ। ਹਾਲਾਂਕਿ ਇਸ ਵਿੱਚ ਕਿਹੜਾ ਮਾਮਲਾ ਹੈ, ਕੀ ਗੱਲਬਾਤ ਹੈ, ਉਹ ਤਾਂ ਹਲੇ police ਅਧਿਕਾਰੀਆਂ ਵੱਲੋਂ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਜੋ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ ਉਸ ਤੇ ਜ਼ਰੂਰ ਇਹ ਲਿਖ ਕੇ ਵੀਡੀਓ ਵਾਇਰਲ ਕੀਤੀ ਗਈ ਹੈ ਕਿ ਭਲਕੇ ਦਸ ਦਸੰਬਰ ਨੂੰ ਟਿੱਬੀ ਹਨੂਮਾਨਗੜ੍ਹ ਰਾਜਸਥਾਨ ਸ਼ਰਾਬ ਅਤੇ ਕੈਮੀਕਲ ਫੈਕਟਰੀ ਲਈ ਲੜਾਈ ਲੜ ਰਹੇ ਮਹਿੰਗਾ ਸਿੱਧੂ ਤੇ ਹੋਰ ਨੌਜਵਾਨਾਂ ਉੱਤੇ ਤਿੰਨ ਸੌ ਸੱਤ ਦੇ ਝੂਠੇ ਪਰਚੇ ਖਿਲਾਫ ਧਰਨੇ ਲਈ ਵੱਡਾ ਇਕੱਠ ਹੋਣ ਜਾ ਰਿਹਾ ਹੈ। ਉਸ ਤੋਂ ਇੱਕ ਦਿਨ ਪਹਿਲਾਂ ਹੀ ਪੰਜਾਬ police ਨੇ ਸਵੇਰੇ ਭਾਨਾ ਸਿੱਧੂ ਨੂੰ ਹਿਰਾਸਤ ਵਿੱਚ ਲਿਆ। ਤਾਂ ਹੁਣ ਵੀਡੀਓ ਵਾਇਰਲ ਹੋਈ ਹੈ ਤੇ ਸਵੇਰੇ ਦੱਸਿਆ ਜਾ ਰਿਹਾ ਹੈ ਕਿ ਭਾਨਾ ਸਿੱਧੂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਹਾਲਾਂਕਿ ਹੁਣ ਤੱਕ police ਅਧਿਕਾਰੀਆਂ ਦੀ ਕੋਈ ਇਸ ਸੰਬੰਧੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ, ਪਰ ਕਿਤੇ ਨਾ ਕਿਤੇ ਇਸ ਵੀਡੀਓ ਨੇ ਜ਼ਰੂਰ ਇੱਕ ਵਾਰ ਫਿਰ ਤੋਂ ਚਰਚਾ ਦਾ ਵਿਸ਼ਾ ਬਣਾ ਕੇ ਰੱਖ ਦਿੱਤੇ ਆ ਭਾਨਾ ਸਿੱਧੂ। ਤਾਂ ਭਾਨਾ ਸਿੱਧੂ ਬੀਤੇ ਸਮੇਂ ਤੋਂ ਅਕਸਰ ਕਿਸੇ ਨਾ ਕਿਸੇ ਮਾਮਲੇ ਨੂੰ ਲੈ ਕੇ ਚਰਚਾ ਦਾ ਵਿਸ਼ਾ ਬਣੇ ਰਹਿੰਦੇ ਆ, ਭਾਵੇਂ ਕਿ ਟਰੈਵਲ ਏਜੰਟਾਂ ਦੇ ਮਾਮਲੇ ਨੂੰ ਲੈ ਕੇ, ਭਾਵੇਂ ਕਿ ਨੌਜਵਾਨਾਂ ਨੂੰ ਜਿਹੜੇ ਪੈਸੇ ਜਿਨ੍ਹਾਂ ਦੇ ਡੁੱਬ ਚੁੱਕੇ ਆ ਉਹ ਟਰੈਵਲ ਏਜੰਟਾਂ ਤੋਂ ਦਿਵਾਉਣ ਦਾ ਵੱਡਾ ਦਾਅਵਾ ਠੋਕਦੇ ਆ। ਭਾਨਾ ਸਿੱਧੂ ਅਕਸਰ ਕਿਸੇ ਨਾ ਕਿਸੇ ਟਰੈਵਲ ਏਜੰਟ ਨੂੰ ਲੈ ਕੇ ਲਾਈਵ ਵੀ ਹੁੰਦੇ ਆ ਜਾਂ ਇੱਥੋਂ ਤੱਕ ਉਹ ਆਪੋ ਬਾਹਰ ਹੋ ਕੇ ਸਿੱਧੇ ਗਾਲਾਂ ਤੱਕ ਵੀ ਪਹੁੰਚ ਜਾਂਦੇ ਆ, ਜਿਸ ਦੇ ਚੱਲਦਿਆਂ ਅਕਸਰ ਕਿਸੇ ਨਾ ਕਿਸੇ ਮਾਮਲੇ 'ਚ ਕਸੁੱਤੇ ਕਰ ਜਾਂਦੇ ਆ ਤੇ police ਵੱਲੋਂ ਕੋਈ ਨਾ ਕੋਈ ਮਾਮਲਾ ਉਹਨਾਂ ਤੇ ਦਰਜ ਕਰ ਲਿਆ ਜਾਂਦਾ ਹੈ ਜਾਂ ਟਰੈਵਲ ਏਜੰਟਾਂ ਵੱਲੋਂ ਸ਼ਿਕਾਇਤਾਂ ਦਿੱਤੀਆਂ ਜਾਂਦੀਆਂ, ਤਾਂ ਉਸ ਦੇ ਤਹਿਤ ਕਿਤੇ ਨਾ ਕਿਤੇ ਅਕਸਰ ਕੋਈ ਨਾ ਕੋਈ police ਥਾਣੇ 'ਚੋਂ ਕਾਰਵਾਈ ਹੈ ਜਿਹੜੀ ਉਹ ਭਾਨਾ ਸਿੱਧੂ ਤੇ ਅਕਸਰ ਹੁੰਦੀ ਹੈ। ਤਾਂ ਹੁਣ ਇੱਕ ਵਾਰ ਫਿਰ ਭਾਨਾ ਸਿੱਧੂ ਨੂੰ ਹਿਰਾਸਤ ਵਿੱਚ ਲਿਆ ਗਿਆ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਸ ਵਿੱਚ ਕਿ ਭਲਕੇ ਦਸ ਦਸੰਬਰ ਨੂੰ ਇਕੱਠ ਹੋਣ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਭਲਕੇ ਇਕੱਠ ਹੋਣਾ ਸੀ, ਪਰ ਉਸ ਤੋਂ ਪਹਿਲਾਂ ਹੀ ਜਿਹੜਾ ਕਿ ਭਾਨਾ ਸਿੱਧੂ ਨੂੰ ਗ੍ਰਿਫਤਾਰ ਕਰ ਲਿਆ, ਜਿਸ ਵਿੱਚ ਮਹਿੰਗਾ ਸਿੱਧੂ ਅਤੇ ਹੋਰ ਨੌਜਵਾਨਾਂ ਸਮੇਤ ਉਹਨਾਂ ਤੇ ਜੋ ਤਿੰਨ ਸੌ ਸੱਤ ਦੇ ਪਰਚੇ ਜਿਹੜੇ ਹੋਏ ਹੋਏ ਨੇ, ਉਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਹੋਣਾ ਸੀ, ਤਾਂ ਉਸ ਤੋਂ ਪਹਿਲਾਂ ਹੀ ਭਾਨਾ ਸਿੱਧੂ ਨੂੰ ਹਿਰਾਸਤ ਵਿੱਚ ਲਿਆ। ਤਾਂ ਮੌਕੇ ਤੇ ਕੀ ਕੁਝ ਹੋ ਰਿਹਾ, ਕੀ ਕੁਝ ਭਾਨਾ ਸਿੱਧੂ ਕਹਿ ਰਿਹਾ, ਆਓ ਤੁਹਾਨੂੰ ਸਿੱਧੀਆਂ ਤਸਵੀਰਾਂ ਦਿਖਾ ਦਿੰਦੇ ਹਾਂ।
ਲੱਗੇ
ਬੰਦੇ ਦਾ ਵੀ ਇੰਨਾ।
ਇਹ ਥਾਣਾ ਧਨੌਲਾ ਵਾਲੇ ਸਟਾਫ ਆ ਜੀ।
ਜਨਾਬ ਐ।